ਸ਼੍ਰੀ ਕ੍ਰਿਸ਼ਨ ਜੈ ਸ਼੍ਰੀ ਕ੍ਰਿਸ਼ਨ ਜੈ ਸ਼੍ਰੀ ਕ੍ਰਿਸ਼ਨ। Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੁਨ ਸਿੰਘ। ਅੱਜ ਸ਼੍ਰੀ ਕ੍ਰਿਸ਼ਨ ਜਨਮਸ਼ਟਮੀ ਦੇ ਪਵਿੱਤਰ ਤਿਉਹਾਰ ਤੇ dream Avenue ਕਲੋਨੀ ਬਾਹਰਵਾਰ ਹਾਥੀਗੇਟ ਕਲੋਨੀ ਬਟਾਲਾ ਦੇ ਪ੍ਰਧਾਨ ਸੁਦੇਸ਼ ਕੁਮਾਰ ਉਰਫ ਬੋਬੀ ਸ਼ਰਮਾ ਦੀ ਰਹਿਨੁਮਾਈ ਹੇਠ ਸਮੂਹ ਕਲੋਨੀ ਵਾਸੀਆਂ ਦੇ ਸਹਿਯੋਗ ਨਾਲ ਸ਼੍ਰੀ ਕ੍ਰਿਸ਼ਨ ਜਨਮਸ਼ਟਮੀ ਦਾ ਤਿਉਹਾਰ ਬੜੀ ਸ਼ਰਧਾ ਭਾਵਨਾ ਦੇ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਪੂਜਾ ਆਰਾਧਨਾ ਕਰਨ ਉਪਰੰਤ ਵੱਖ-ਵੱਖ ਪਕਵਾਨਾਂ ਦਾ ਵਿਸ਼ਾਲ ਲੰਗਰ ਵਰਤਾਇਆ ਗਿਆ। ਇਸ ਮੌਕੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿਧਾਇਕ ਤੇ ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਮੇਅਰ ਸੁਖਦੀਪ ਸਿੰਘ ਤੇਜਾ, ਗੁੱਡੂ ਸੇਠ, ਸੰਜੀਵ ਸ਼ਰਮਾ ਅਤੇ ਕੌਂਸਲਰਾਂ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ ਅਤੇ ਬੋਬੀ ਸ਼ਰਮਾ ਤੇ ਕਲੋਨੀ ਵਾਸੀਆਂ ਵੱਲੋਂ ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਉਪਰੰਤ ਵਿਧਾਇਕ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲੋਂ ਅੱਜ ਦੇ ਪਵਿੱਤਰ ਤਿਉਹਾਰ ਤੇ ਸਮੂਹ ਬਟਾਲਾ ਵਾਸੀਆਂ ਨੂੰ ਸ਼੍ਰੀ ਕ੍ਰਿਸ਼ਨ ਅਸ਼ਟਮੀ ਦੀਆਂ ਵਧਾਈਆਂ ਦਿੱਤੀਆਂ ਗਈਆਂ। ਇਸ ਮੌਕੇ ਸ਼ਹਿਰ ਦੇ ਪਤਵੰਤੇ ਸੱਜਣ ਸਨ। ਆਓ ਤੁਹਾਨੂੰ ਦਿਖਾਵਾਂਗੇ ਉੱਥੋਂ ਦੀਆਂ ਕੁਝ ਲਾਈਵ ਤਸਵੀਰਾਂ ਤੇ ਅਸੀਂ ਗੱਲਬਾਤ ਜ਼ਰੂਰ ਕਰ ਲਾਂਗੇ ਜਿਹੜੇ ਇੱਥੇ ਅੱਜ ਦੇ ਪਹੁੰਚੇ ਨੇ ਮੁੱਖ ਮਹਿਮਾਨ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਅਤੇ ਹੋਰ ਕੌਂਸਲਰ ਸਾਹਿਬਾਨ ਨਾਲ।
की जय, बोलो राधे मैया की जय, बोलो हारे के सहारे की जय, बोलो मोर मुकुट बंसी वाले की जय।
ਅੱਜ ਜਨਮ ਅਸ਼ਟਮੀ ਵਾਲੇ ਦਿਨ ਪਹਿਲਾਂ ਤਾਂ ਸਾਰੇ ਲੋਕਾਂ ਨੂੰ ਵਧਾਈ ਹੈ, ਪੰਜਾਬੀਆਂ ਨੂੰ ਵਧਾਈ ਹੈ, ਬਟਾਲੇ ਵਾਲਿਆਂ ਨੂੰ ਵਧਾਈ ਹੈ, ਸਾਰੇ ਜਗਤ ਨੂੰ ਵਧਾਈ ਕ੍ਰਿਸ਼ਨ ਮਹਾਰਾਜ ਦੇ ਜਨਮ ਦਿਨ ਦੀ। ਸੋ ਸਭ ਨੂੰ ਬਹੁਤ ਵਧਾਈ। ਤੇ ਅੱਜ ਬਾਬੀ ਹੋਰਾਂ ਦੇ ਸੱਦੇ ਤੇ ਅਸੀਂ ਇੱਦਾਂ ਦਾ ਲੰਗਰ ਛਕਣ ਲਈ ਆਏ ਹਾਂ। ਇਹਨਾਂ ਵੀ ਅੱਜ ਖੁਸ਼ੀ ਦੇ ਮੌਕੇ ਤੇ ਲੰਗਰ ਲਾਇਆ। ਸੋ ਪਰਮਾਤਮਾ ਸਭ ਨੂੰ ਖੁਸ਼ੀਆਂ ਬਖਸ਼ੇ ਤੇ ਖਾਸ ਕਰਕੇ ਬਾਬੀ ਤੇ ਮਿਹਰ ਭਰੇ ਹੱਥ ਰੱਖੇ ਕਿ ਇਸ ਤਰ੍ਹਾਂ ਹੀ ਚੰਗੇ ਕੰਮ ਕਰਦੇ ਰਹਿਣ।
ਅੱਜ ਦੇ ਪਵਿੱਤਰ ਤਿਉਹਾਰ ਦੀ ਜਨਮ ਅਸ਼ਟਮੀ ਦੀ ਮੈਂ ਸਾਰੇ ਹੀ ਦੇਸ਼ ਵਿਦੇਸ਼ ਦੇ ਵਾਸਤੇ ਲੋਕਾਂ ਨੂੰ ਵਧਾਈ ਦਿੰਦਾ ਤੇ ਅੱਜ ਅਸੀਂ ਬੋਬੀ ਜੀ ਦੇ ਸੱਦੇ ਦੇ ਉੱਤੇ ਇੱਥੇ ਲੰਗਰ ਦੇ ਵਿੱਚ ਹਾਜ਼ਰੀ ਲਵਾਉਣ ਆਏ ਸੀ। ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਇਸੇ ਤਰ੍ਹਾਂ ਰਲ ਮਿਲ ਕੇ ਜਿਹੜੇ ਇਹੋ ਜਿਹੇ ਤਿਉਹਾਰ ਆ ਸਾਰੇ ਮਨਾਉਂਦੇ ਰਹਿਣ ਤੇ ਖੁਸ਼ੀਆਂ ਦੇ ਭਾਗੀਦਾਰ ਬਣਦੇ ਰਹਿਣ। ਮੈਂ ਇੱਕ ਵਾਰੀ ਫੇਰ ਇਹਨਾਂ ਦੇ ਸਾਰੀ ਟੀਮ ਨੂੰ ਆਪਣੇ ਵੱਲੋਂ ਤੇ ਆਪਣੀ ਕਾਂਗਰਸ ਪਾਰਟੀ ਵੱਲੋਂ ਵਧਾਈ ਦਿੰਦਾ। ਜੈ ਹਿੰਦ।
ਜਨਮ ਅਸ਼ਟਮੀ ਦੇ ਅਵਸਰ ਤੇ dream Avenue ਕਲੋਨੀ ਬਾਈਪਾਸ ਇਹਨਾਂ ਨੇ ਮਹਾਰਾਜ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦੇ ਜਨਮ ਦਿਵਸ ਦੇ ਉੱਤੇ ਲੰਗਰ ਲਗਾਇਆ ਤੇ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਕਲੋਨੀ ਵਾਸੀਆਂ ਨੂੰ ਜਨਮ ਅਸ਼ਟਮੀ ਦੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਮਹਾਰਾਜ ਇਹਨਾਂ ਤੇ ਚੜ੍ਹਦੀ ਕਲਾ ਕਰੇ ਤੇ ਮਿਹਰ ਭਰਿਆ ਹੱਥ ਰੱਖੇ। ਧੰਨਵਾਦ ਜੀ।
ਮੇਰਾ ਨਾਮ ਸੁਦੇਸ਼ ਕੁਮਾਰ ਬਾਬੀ ਹੈ ਜੀ।
ਅੱਜ ਦੇ ਦਿਨ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਮੈਂ dream Avenue ਕਲੋਨੀ ਦੇ ਸਾਰੇ ਮੈਂਬਰਾਂ ਦਾ, ਜਿੰਨੇ ਵੀ ਸਾਡੇ ਸਦੱਸ ਪਰਿਵਾਰ ਨੇ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ। ਅਸੀਂ ਇਹ ਉਪਰਾਲਾ ਇੱਕ ਹਫ਼ਤਾ ਪਹਿਲਾਂ ਸੋਚਿਆ ਸੀ ਜਨਮ ਅਸ਼ਟਮੀ ਦਾ ਲੰਗਰ ਦਾ। ਅੱਜ ਬੜਾ ਕਲੋਨੀ ਦਾ ਸਹਿਯੋਗ ਹੈ, dream Avenue ਕਲੋਨੀ ਹਾਥੀ ਗੇਟ ਦੇ ਬਾਹਰ ਬਾਹਰ, ਤੇ ਆ ਤੁਹਾਡੇ ਸਾਥ ਸਦਕਾ ਤੁਸੀਂ ਵੇਖ ਹੀ ਲਿਆ ਸਾਰਾ ਜੀ। ਔਰ ਸ਼ਹਿਰ ਚਲੋ ਲੀਡਰਾਂ ਨਾਲ ਪਿਆਰ ਹੈ ਜੀ, ਸਾਰੇ ਲੰਗਰ ਆ ਕੇ ਸਾਡੇ ਛਕਿਆ ਇੱਥੇ, ਅਟੂਟ ਲੰਗਰ ਵਰਤਿਆ ਵਾ ਔਰ ਇਹ ਤੱਕ ਵਰਤਣ ਡਿਆ ਜੀ। ਔਰ ਉਮੀਦ ਕਰਦੇ ਹਾਂ, ਭਗਵਾਨ ਅੱਗੇ ਅਰਦਾਸ ਕਰਦੇ ਹਾਂ ਵੀ ਹਰ ਸਾਲ ਇੱਦਾਂ ਬਲ ਦੇਣ, ਕਿਰਪਾ ਦੇਣ ਤੇ ਇੱਦਾਂ ਹੀ ਲੰਗਰ ਜੀ। ਇਹ ਪਹਿਲੀ ਵਾਰ ਲੰਗਰ ਹੈ ਜੀ। ਤ੍ਰਿਪਤ ਸਿੰਘ ਬਾਜਵਾ ਸਾਹਿਬ ਆਏ ਸੀ, ਫਤਿਹਗੜ੍ਹ ਚੂੜੀਆਂ ਹਲਕਾ ਐਮਐਲਏ ਸਾਹਿਬ, ਐਕਸ ਮਿਨਿਸਟਰ, ਔਰ ਸਾਡੇ ਗੁੱਡੂ ਭਾਜੀ ਆਏ ਸੀ ਬਟਾਲਾ ਤੋਂ, ਜ਼ਿਲ੍ਹਾ ਪ੍ਰਧਾਨ ਕਾਂਗਰਸ ਯੂਥ ਦੇ, ਔਰ ਉਹਨਾਂ ਦੇ ਨਾਲ ਕਾਫੀ ਸਦੱਸ ਇਹਨਾਂ ਦੇ ਆਏ ਸੀ। ਜੇ ਮੈਂ ਗਿਣਤੀ ਕਰਾਂ ਤਾਂ ਬਹੁਤ ਦੂਰ ਆ। ਔਰ ਸਾਡੇ ਪ੍ਰਿਯ ਜਿਨ੍ਹਾਂ ਦਾ ਆਪਾਂ ਦਿਲੋਂ ਧੰਨਵਾਦ ਕੀਤਾ ਵਾ, ਔਰ ਜਿਨ੍ਹਾਂ ਦਾ ਆਏ ਸਦਕਾ ਸਾਡੇ ਲੀਡਰ ਆਏ ਨੇ, ਸਾਡੇ ਮੇਅਰ ਸਾਹਿਬ ਨੇ ਔਰ ਸੰਜੀਵ ਸ਼ਰਮਾ ਜੀ, ਸਾਡੇ ਬਟਾਲਾ ਕਾਂਗਰਸ ਪਾਰਟੀ ਦੇ ਪ੍ਰਧਾਨ, ਆ ਕੇ ਨਾਲ ਸ਼ਿਰਕਤ ਕੀਤੀ ਇੱਥੇ, ਬਹੁਤ ਧੰਨਵਾਦ ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ। ਵਿਜੇ ਭਾਜੀ ਆਏ ਸਾਡੇ, ਸੇਮੀ ਭਾਜੀ ਆਏ, ਸਾਰੇ ਸਾਰੇ ਸੱਜਣ ਆਏ। ਔਰ ਸੁਨੀਲ ਬਟਾਲੀ ਦਾ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਰਿਆਂ ਨੂੰ ਤੁਹਾਨੂੰ ਇਨਵਾਈਟ ਕੀਤਾ ਜੀ। ਔਰ ਸਾਰੀ ਪ੍ਰੈਸ ਦਾ ਧੰਨਵਾਦ ਕਰਦੇ ਹਾਂ ਜੀ। ਧੰਨਵਾਦ ਜੀ ਸੰਦੀਪ ਭਾਜੀ, ਤੁਹਾਡਾ ਧੰਨਵਾਦ ਹੈ ਜੀ ਬਹੁਤ ਨਹੀਂ ਸਾਹਿਬ ਵੀ ਤੁਸੀਂ ਸਾਨੂੰ ਇਹਨਾਂ ਦੁਨੀਆ ਰੂਬਰੂ ਕਰਾ ਰਹੇ ਨੇ ਜੋ ਕਿ ਅਸੀਂ ਆਇਆ ਨਹੀਂ। ਧੰਨਵਾਦ ਜੀ, ਜੈ ਸ਼੍ਰੀ ਕ੍ਰਿਸ਼ਨ ਜੀ। ਬੋਲ ਮੋਰ ਮੁਕਟ ਬੰਸੀ ਵਾਲੇ ਕੀ।